ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਾਭਾ ਦੇ ਵਿੱਚ ਬਾਰ ਐਸੋਸੀਏਸ਼ਨ ਯਾਨੀ ਕਿ ਵਕੀਲ ਭਾਈਚਾਰੇ ਦੇ ਵੱਲੋਂ ਨਵਾਂ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਨਾਲ ਅਖੰਡ ਪਾਠ ਸਾਹਿਬ ਦੇ ਪਾਠ ਦਾ ਭੋਗ ਪਾ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਕੋਰਟ ਕੰਪਲੈਕਸ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਵੀ ਸ਼ਿਰਕਤ ਕੀਤੀ ਹੈ ਤੇ ਉੱਥੇ ਹੀ ਆਉਣ ਵਾਲੀਆਂ 2024 ਦੀਆਂ ਵੋਟਾਂ ਨੂੰ ਲੈ ਕੇ ਵੀ ਕਈ ਵੱਡੇ ਬਿਆਨ ਵੀ ਦਿੱਤੇ ਗਏ ਨੇ ਤੇ ਵਿਰੋਧੀ ਪਾਰਟੀਆਂ ਦੇ ਉੱਤੇ ਗੁਰਦੇਵ ਸਿੰਘ ਦੇਵਮਾਨ ਯਾਨੀ ਕਿ ਹਲਕਾ ਵਿਧਾਇਕ ਦੇ ਵੱਲੋਂ ਵਿਰੋਧੀ ਪਾਰਟੀਆਂ ਤੇ ਤੰਜ ਵੀ ਕੱਸੇ ਗਏ ਨੇ।
ਨਵੇਂ ਸਾਲ ਦੀ ਆਮਦ 2024 ਨੂੰ ਦੇਖਦੇ ਹੋਏ ਹਰੇਕ ਸਾਲ ਬਾਰ ਐਸੋਸੀਏਸ਼ਨ ਨਾਭਾ ਵੱਲੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਰਦਾਰ ਗਿਆਨ ਸਿੰਘ ਮੰਗੋ, ਪ੍ਰਧਾਨ ਬਾਰ ਐਸੋਸੀਏਸ਼ਨ ਨਾਭਾ, ਉਹਨਾਂ ਦੀ ਰਹਿਨਮਾਈ ਹੇਠ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਸੋ ਅੱਜ ਵੀ ਇਹ ਮੁਬਾਰਕ ਦਿਨ ਆਇਆ ਜੀ ਔਰ ਇਸ ਮੁਬਾਰਕ ਦਿਨ ਤੇ ਜਿੱਥੇ ਡੀਐਸਪੀ ਨਾਭਾ ਦਵਿੰਦਰ ਅਤਰੀ ਜੀ, ਬੀਡੀਓ ਸਾਹਿਬ, ਐਸਡੀਐਮ ਨਾਭਾ, ਸਮੁੱਚਾ ਜਿਹੜਾ ਪ੍ਰਸ਼ਾਸਨ ਹੈ ਜੀ ਉਹ ਨਤਮਸਤਕ ਹੁੰਦਾ, ਸਾਰਾ ਵਕੀਲ ਭਾਈਚਾਰਾ ਨਤਮਸਤਕ ਹੁੰਦਾ, ਆਮ ਲੋਕ ਵੀ ਨਤਮਸਤਕ ਹੁੰਦੇ ਆ। ਔਰ ਕਿਉਂਕਿ ਇਹ ਜਿਹੜਾ ਅਦਾਰਾ ਹੈ ਜੀ, ਇੱਥੇ ਇਨਸਾਫ ਮਿਲਦਾ ਔਰ ਲੋਕ ਪਿੰਡਾਂ ਚੋਂ, ਸ਼ਹਿਰਾਂ ਚੋਂ ਜਿਨ੍ਹਾਂ ਦੇ ਜੁਡੀਸ਼ੀਅਲ ਕੋਈ ਮਸਲੇ ਹੁੰਦੇ ਆ, ਉਹ ਸਾਰੇ ਇੱਥੇ ਵਿਸ਼ਵਾਸ ਕਰਦੇ ਆ ਔਰ ਬੜਾ ਚੰਗਾ ਲੱਗਦਾ ਜਦੋਂ ਇਹ ਅਦਾਰਾ ਜਿਹੜਾ ਜੀ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ। ਇੱਥੋਂ ਸਾਫ਼ ਪਤਾ ਲੱਗਦਾ ਕਿ ਇਹ ਕਰਮ ਦੇ ਵਿੱਚ ਵਿਸ਼ਵਾਸ ਕਰਦੇ ਨੇ, ਇਮਾਨਦਾਰੀ ਦੇ ਵਿੱਚ ਵਿਸ਼ਵਾਸ ਕਰਦੇ ਨੇ ਔਰ ਜੋ ਫੈਸਲਾ ਸੱਚਾ ਉਹਦੇ ਵਿੱਚ ਵਿਸ਼ਵਾਸ ਕਰਦੇ ਨੇ। ਸੋ ਮੈਂ ਗਿਆਨ ਸਿੰਘ ਮੋਂਗੋ ਜੀ ਨੂੰ, ਸਮੁੱਚੇ ਇਹਨਾਂ ਦੇ ਜਿੰਨਾ ਸਟਾਫ ਹੈ ਸਾਰਾ, ਜਿੰਨਾ ਇਹਨਾਂ ਦਾ ਜਿੰਨੀ ਟੀਮ ਹੈ ਜਿਹੜੀ ਇਹਨਾਂ ਦੀ ਹੁਣ ਕਮੇਟੀ ਇਹਨਾਂ ਜਿੱਤੀ ਹੈ, ਸਮੁੱਚਾ ਵਕੀਲ ਭਾਈਚਾਰਾ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਅੱਛਾ ਉਪਰਾਲਾ ਹੈ ਜੀ, ਜਿੱਥੇ ਨਗਰ ਕੀਰਤਨ ਹੁੰਦਾ ਹੈ ਜੀ, ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੁੰਦਾ, ਚਾਹ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੁੰਦਾ ਜੀ ਔਰ ਹਰੇਕ ਦਾ ਮਾਨ ਸਤਿਕਾਰ ਵੀ ਕਰਦੇ ਆ ਜੀ, ਹਰੇਕ ਅਦਾਰੇ ਦੇ ਆਫੀਸਰ ਸਾਹਿਬਾਨ ਦਾ ਮਾਨ ਸਤਿਕਾਰ ਕਰਦੇ ਆ ਤੇ ਇਹ ਵੱਡੀ ਗੱਲ ਹੈ ਜੀ। ਤੇ ਪ੍ਰਮਾਤਮਾ ਕਿਰਪਾ ਕਰੇ ਕਿ ਇਹ ਅਦਾਰਾ ਹਮੇਸ਼ਾ ਇਨਸਾਫ ਤੇ ਖੜਾ ਹੋਵੇ ਔਰ ਹਮੇਸ਼ਾ ਸਭ ਨੂੰ ਇਨਸਾਫ ਦੇਵੇ ਔਰ ਜਿਹੜੇ ਵੀ ਲੋਕ ਪਿੰਡਾਂ 'ਚੋਂ ਦਬੇ ਕੁਚਲੇ ਆਉਂਦੇ ਆ ਉਹਨਾਂ ਦੇ ਲਈ ਕੰਮ ਕਰਨ। ਔਰ ਮੈਂ ਵਿਸ਼ੇਸ਼ ਤੌਰ ਤੇ ਗਿਆਨ ਸਿੰਘ ਮੋਂਗੋ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਨਵੇਂ ਸਾਲ ਦੀ ਆਮਦ ਦੇ ਵਿੱਚ ਇਹਨਾਂ ਨੂੰ ਮੁਬਾਰਕਬਾਦ ਵੀ ਦੇਣਾ।
ਕੇਂਦਰੀ ਏਜੰਸੀਆਂ ਦੀ ਜਿਹੜੀ ਕਾਰਵਾਈ ਨੂੰ ਕਿਸ ਤਰ੍ਹਾਂ ਜੱਜ ਕਰਦੇ ਹੋ?
ਦੇਖੋ, ਕੇਂਦਰ ਦੀਆਂ ਏਜੰਸੀਆਂ ਨੇ ਆਪਣਾ ਕੰਮ ਕਰਨਾ ਹੈ ਜੀ ਔਰ ਹਰ ਇੱਕ ਸਟੇਟ ਨੇ ਆਪਣਾ ਕੰਮ ਕਰਨਾ।
ਔਰ ਹਰ ਇੱਕ ਦਾ ਆਪਦਾ ਆਪਦਾ ਦਾਇਰਾ ਹੈ ਜੀ। ਰਾਜਨੀਤੀ ਦੇ ਵਿੱਚ ਅਕਸਰ ਇੱਕ ਗੱਲ ਹੁੰਦੀ ਹੈ ਕਿ ਸ਼ਾਮ ਦਾਮ ਦੰਡ ਭੇਦ ਸਾਰਾ ਕੁਝ ਹੀ ਵਾਜਬ ਮੰਨਿਆ ਜਾਂਦਾ ਜੀ। ਸੋ ਇਲੈਕਸ਼ਨ ਸਿਰ ਤੇ ਹੈ ਜੀ, 2024 ਆ ਰਹੀ ਹੈ ਔਰ ਹਰ ਤਰੀਕੇ ਦੇ ਨਾਲ ਜਿਹੜਾ ਸੱਤਾਧਾਰੀ ਪਾਰਟੀ ਹੁੰਦੀ ਹੈ ਜਾਂ ਆਪੋਜੀਸ਼ਨ ਲਾ ਲਓ, ਹਰੇਕ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਇਹ ਇਕੱਲਾ ਭਾਰਤ ਦਾ ਨਹੀਂ ਇਤਿਹਾਸ, ਪੂਰੀ ਦੁਨੀਆ ਦਾ ਇਤਿਹਾਸ ਹੈ ਜੀ। ਜੇ ਜਿਹੜੇ ਮਰਜ਼ੀ ਮੁਲਕ ਤੁਸੀਂ ਚਲੇ ਜਾਓ, ਇਲੈਕਸ਼ਨ ਦੇ ਦਰਮਿਆਨ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਆਮ ਸੁਣਨ ਨੂੰ ਮਿਲਦੀਆਂ ਨੇ ਜੀ।
ਨੇ ਉਹਨਾਂ ਦੇ ਮਨ 'ਚ ਇੱਕ ਹੈ ਵੀ ਇੱਕ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਨਾਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਤਾਂ ਜੀ ਹੁਣ ਸਮੇਂ ਦੇ ਮੁਤਾਬਕ ਹੀ ਪਤਾ ਚੱਲੇਗਾ। ਬਾਕੀ ਬਾਬਾ ਬੁੱਲੇ ਸ਼ਾਹ ਕਹਿੰਦੇ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ। ਅਸੀਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਹਾਂ। ਅਰਵਿੰਦ ਕੇਜਰੀਵਾਲ ਜੀ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਨੇ, ਲੋਕਾਂ ਦੀ ਸੇਵਾ ਕਰ ਰਹੇ ਆ, ਸਿੱਖਿਆ ਲਈ, ਸਿਹਤ ਲਈ, ਪਾਣੀ ਲਈ, ਉਹਨਾਂ ਦੀ ਚੰਗੇ ਰਹਿਣ ਸਹਿਣ ਲਈ, ਜੋਬਾਂ ਵਾਸਤੇ ਔਰ ਦਿੱਲੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਕੰਮ ਕਰ ਰਹੇ ਆ, ਭ੍ਰਿਸ਼ਟਾਚਾਰ ਮੁਕਤ ਦਿੱਲੀ ਨੂੰ ਕਰਨ ਵਾਸਤੇ ਕੰਮ ਕਰ ਰਹੇ ਆ। ਤੇ ਉਹ ਆਪਣਾ ਕਰਮ ਕਰ ਰਹੇ ਆ ਜੀ, ਦੂਸਰੇ ਆਪਣਾ ਕਰਮ ਕਰ ਰਹੇ ਆ ਜੀ।
ਈਡੀ ਤੇ ਲਗਾਤਾਰ ਦਬਾਅ ਪੈ ਰਿਹਾ ਹੈ।
ਦੇਖੋ, ਇਹ ਤਾਂ ਹੁੰਦਾ ਹੀ ਆ ਜੀ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਇਲੈਕਸ਼ਨ ਦੇ ਦਰਮਿਆਨ ਕਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਰਾਜਨੀਤੀ ਦਾ ਇੱਕ ਹਿੱਸਾ ਜੀ।
ਬਾਰ ਐਸੋਸੀਏਸ਼ਨ ਵੱਲੋਂ, ਸਮੁੱਚੇ ਸਟਾਫ ਅਫਸਰ ਸਾਹਿਬਾਨ ਵੱਲੋਂ ਹਰ ਸਾਲ ਬਾਰ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਾਏ ਸੀ ਪਰਸੋਂ, ਅੱਜ ਭੋਗ ਪਾਏ ਜਾ ਰਹੇ ਨੇ। ਸਮੁੱਚੇ ਵਕੀਲ ਭਾਈਚਾਰੇ ਵੱਲੋਂ, ਸਮੁੱਚੀ ਸੰਗਤ ਵੱਲੋਂ, ਸਮੁੱਚੇ ਸਟਾਫ ਵੱਲੋਂ ਇਸ ਮੌਕੇ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾਵਾਂ ਵਰਗੇ ਮੇਰੇ ਦੋਸਤ, ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਸਮੁੱਚੀ ਟੀਮ ਦੇ ਨਾਲ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਡੀਐਸਪੀ ਸਾਹਿਬ, ਸਮੁੱਚੇ ਐਸਐਚਓ ਸਾਹਿਬਾਨ, ਬੀਡੀਓ ਸਾਹਿਬ, ਐਕਸੀਅਨ ਸਾਹਿਬ ਤੇ ਜੱਜ ਸਾਹਿਬਾਨ ਤੇ ਸਾਇੰਸ ਜੱਜ ਸਾਹਿਬ ਵੀ ਪਹੁੰਚ ਰਹੇ ਨੇ। ਸਾਰੇ ਅਸੀਂ ਰਲ ਮਿਲ ਕੇ ਜੋ ਸਬ ਡਿਵੀਜ਼ਨ ਨਾਭੇ ਵੱਲੋਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ, ਜਿਹੜਾ ਪ੍ਰਮਾਤਮਾ ਤੋਂ ਦੂਸਰੇ ਥਾਂ ਤੇ ਹੈਗਾ ਇਨਸਾਫ ਦਾ ਮੰਦਰ ਆ, ਸਾਨੂੰ ਤਾਕਤ ਬਖਸ਼ੇ, ਸਾਨੂੰ ਇਮਾਨਦਾਰੀ ਨਾਲ ਕੰਮ ਕਰਨ ਦੀ ਤਾਕਤ ਬਖਸ਼ੇ, ਤਾਂ ਕਿ ਸਾਰੇ ਲੋਕਾਂ ਨੂੰ, ਵਿਸ਼ੇਸ਼ ਕਰਕੇ ਗਰੀਬ ਲੋਕਾਂ ਨੂੰ ਅਸੀਂ ਇਨਸਾਫ ਦੇ ਸਕੀਏ। ਅੱਜ ਦੇ ਦਿਨ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਹਰ ਸਾਲ ਅਸੀਂ ਪ੍ਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ। ਮੈਂ ਵਿਸ਼ੇਸ਼ ਤੌਰ 'ਤੇ ਸਮੁੱਚੇ ਅਫਸਰ ਸਾਹਿਬਾਨ ਦਾ, ਵਿਸ਼ੇਸ਼ ਕਰਕੇ ਸਾਡੇ ਹਲਕੇ ਦੇ ਐਮਐਲਏ ਦਾ ਧੰਨਵਾਦ ਕਰਦਾ, ਜੋ ਸਾਡੇ ਇਸ ਕਾਰਜ ਦੇ ਵਿੱਚ ਨੇਪਰੇ ਚਾੜਨ ਦੇ ਲਈ ਪਹੁੰਚੇ ਨੇ। ਤੇ ਐਮਐਲਏ ਸਾਹਿਬ ਨੇ ਮੈਨੂੰ ਇਹ ਵੀ ਵਿਸ਼ਵਾਸ ਦਿਵਾਇਆ ਹੈਗਾ ਕਿ ਵਕੀਲ ਭਾਈਚਾਰੇ ਦੇ ਮੇਰੇ ਲਈ ਖੁਸ਼ੀ ਦੀ ਗੱਲ ਆ ਕਿ ਜੋ ਵੀ ਸਾਡੀਆਂ ਡਿਮਾਂਡ ਹੋਣਗੀਆਂ, ਗ੍ਰਾਂਟ ਦੀ ਗੱਲ ਆ, ਜਾਂ ਪਹਿਲਾਂ ਵੀ 10 ਲੱਖ ਰੁਪਈਆ ਸਾਨੂੰ ਇਹਨਾਂ ਨੇ ਫਾਈਨਾਂਸ ਮਿਨਿਸਟਰ ਤੋਂ ਸਰਦਾਰ ਹਰਪਾਲ ਸਿੰਘ ਚੀਮਾ ਤੋਂ ਦਵਾਇਆ ਹੈਗਾ, ਥੋੜ੍ਹੇ ਦਿਨ ਹੋਏ ਨੇ, ਤੇ ਅੱਗੇ ਵੀ ਸਾਨੂੰ ਵਿਸ਼ਵਾਸ ਦਿਵਾਇਆ। ਤੇ ਮੈਂ ਉਸ ਉਮੀਦ ਦੇ ਨਾਲ ਸਮੁੱਚੇ ਬਾਰ ਐਸੋਸੀਏਸ਼ਨ ਵੱਲੋਂ ਮੇਰੇ ਭਰਾ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਦਾ ਧੰਨਵਾਦ ਕਰਦਾ, ਸਮੁੱਚੇ ਅਫਸਰ ਸਾਹਿਬ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਇੱਕ ਵਾਰ ਫੇਰ ਕਿ ਸਾਨੂੰ ਇਨਸਾਫ ਦੇਣ ਦੇ ਲਈ ਤਾਕਤ ਬਖਸ਼ੇ। Thank.
Sardar Gian Singh Mongo ਜੋ ਲਗਾਤਾਰ 13ਵੀਂ ਵਾਰੀ ਬਾਰ ਐਸੋਸੀਏਸ਼ਨ ਨਾਭਾ ਦੇ ਪ੍ਰਧਾਨ ਬਣ ਚੁੱਕੇ ਨੇ।
ਤੇ ਉਹ ਹਰ ਸਾਲ ਦੀ ਤਰ੍ਹਾਂ ਜਿਹੜੇ ਆਪਣਾ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਦੇ ਨੇ। ਤੇ ਮੈਨੂੰ ਵੀ ਹੁਣ ਦੂਜੀ ਵਾਰ ਮੌਕਾ ਮਿਲਿਆ ਇੱਥੇ ਸ਼ਿਰਕਤ ਹੋਣ ਦਾ, ਤੇ ਅਸੀਂ ਆਪਣਾ ਮਹਾਰਾਜ ਸਾਹਿਬ ਤੋਂ ਅੱਜ ਆਸ਼ੀਰਵਾਦ ਲਿਆ ਤੇ ਨਾ ਅੱਛੀ ਗੱਲ ਆ ਵੀ ਨਵਾਂ ਸਾਲ ਵੀ ਸ਼ੁਰੂ ਹੋ ਚੁੱਕਿਆ। ਅਤੇ ਮੇਰੇ ਵੱਲੋਂ ਵੀ ਇਹ ਸਬ ਡਿਵੀਜ਼ਨ ਵੱਲੋਂ, ਨਾਭਾ ਵੱਲੋਂ ਲੋਕਾਂ ਲਈ ਇੱਕ ਚੜ੍ਹਦੀ ਕਲਾ ਲਈ ਮੈਂ ਮਨੋਕਾਮਨਾ ਜਿਹੜੀ ਆ ਬੇਨਤੀ ਪੂਰੀ ਕਰਦਾ ਆਪਣਾ ਮਹਾਰਾਜ ਕੋਲੇ, ਤੇ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਸ਼ਕਤੀ ਬਖਸ਼ੇ। ਅਤੇ ਪੁਲਿਸ ਵੱਲੋਂ ਮੈਂ ਇਹ ਆਸ ਕਰਦਾ ਵੀ ਜਿਹੜੀ ਲੋਕਾਂ ਦੀ ਜਾਨ ਦੀ ਮਾਲ ਦੀ ਰਾਖੀ ਸਾਡੀ ਡਿਊਟੀ ਬਣਦੀ ਆ, ਤੇ ਇਹ ਸਾਲ ਜਿਹੜਾ ਹੈਗਾ ਉਹ ਬਹੁਤ ਵਧੀਆ ਰਹੇ, ਤਾਂ ਜੋ ਕੋਈ ਜਿਹੜੀ ਇੱਦਾਂ ਦੀ ਕੋਈ ਮੰਦਭਾਗੀ ਘਟਨਾ ਨਾ ਵਰਤੇ। ਤੇ ਮੈਂ ਫਿਰ ਦੁਬਾਰਾ ਗਿਆਨ ਸਿੰਘ ਮੋਂਗਾ ਜੀ ਜੋ ਕਿ ਪ੍ਰਧਾਨ ਬਣੇ ਨੇ, ਉਹਨਾਂ ਦੀ ਆਪਣੀ ਇਹ ਖੁਸ਼ੀ ਵਿੱਚ ਸਮੂਹ ਬਾਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਆਪਣਾ ਪਾਠ ਰਖਵਾਏ ਤੇ ਭੋਗ ਪੈਣਾ, ਉਹਨਾਂ ਨੂੰ ਮੈਂ ਬਹੁਤ ਹੀ ਜ਼ਿਆਦਾ ਮੁਬਾਰਕ ਦਿੰਦਾ। MLA ਸਾਹਿਬ ਦਾ ਵੀ ਧੰਨਵਾਦ ਕਰਦਾ। ਜੈ ਹਿੰਦ, ਧੰਨਵਾਦ।